ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੇਲ੍ਹਾਂ ਦੇ ਵਿੱਚ ਬੈਠ ਕੇ ਸਿਰਹਾਣੇ ਮੰਗਦੇ ਹੋ, ਬੈੱਡ ਮੰਗਦੇ ਹੋ, ਏਸੀ ਮੰਗਦੇ ਹੋ, ਨਹੀਂ ਭਾਈ, ਤੁਹਾਨੂੰ ਸਜ਼ਾ ਮਿਲੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ Bikram Majithia ਨੂੰ ਲੈ ਕੇ। ਇੱਕ ਪਾਸੇ Bikram Majithia ਵੱਲੋਂ ਕਿਹਾ ਜਾ ਰਿਹਾ ਹੈ ਕਿ ਰੰਜਿਸ਼ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਲੇਕਿਨ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਫਿਰ ਬਿਆਨਬਾਜ਼ੀ ਕੀਤੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਤੇ। ਉਹਨਾਂ ਕਿਹਾ ਕਿ ਤੁਸੀਂ ਸਿਰਹਾਣੇ ਮੰਗਦੇ ਹੋ, ਬੈੱਡ ਮੰਗਦੇ ਹੋ, ਏਸੀ ਮੰਗਦੇ ਹੋ, ਤੁਹਾਨੂੰ ਤਾਂ ਅਕੋਰਡਿੰਗ ਟੂ ਦੇਸ਼ ਦੇ ਕਾਨੂੰਨ ਦੇ ਅਨੁਸਾਰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਨਾ ਤੇ ਸਿਰਹਾਣਾ ਮਿਲੇਗਾ, ਨਾ ਬੈੱਡ ਤੇ ਨਾ ਏਸੀ, ਤੁਹਾਨੂੰ ਦੂਸਰੇ ਕੈਦੀਆਂ ਵਰਗੀਆਂ ਹੀ ਸਹੂਲਤਾਂ ਦਿੱਤੀਆਂ ਜਾਣਗੀਆਂ। ਮੁੱਖ ਮੰਤਰੀ ਭਗਵੰਤ ਮਾਨ ਨੇ ਮੰਗਲਵਾਰ ਨੂੰ ਵਿਧਾਨ ਸਭਾ ਵਿੱਚ ਮਜੀਠੀਆ ਪਰਿਵਾਰ ਤੇ ਖੂਬ ਰਗੜੇ ਲਾਏ। ਹਾਲਾਂਕਿ ਉਹਨਾਂ Bikram Singh Majithia ਦਾ ਸਿੱਧੇ ਤੌਰ ਤੇ ਨਾਮ ਨਹੀਂ ਲਿਆ, ਪਰ ਮਜੀਠੀਆ ਦੇ ਬਜ਼ੁਰਗਾਂ ਵੱਲੋਂ ਜਨਰਲ ਡਾਇਰ ਨੂੰ ਭੋਜਨ ਛਕਾਉਣ ਦਾ ਸਰੋਪਾ ਦੇਣ ਦੀ ਘਟਨਾਵਾਂ ਦਾ ਸਦਨ 'ਚ ਜ਼ਿਕਰ ਕੀਤਾ। ਮੁੱਖ ਮੰਤਰੀ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਚਾਰ ਸੌ ਸੱਠ ਕਰੋੜ ਰੁਪਏ ਸਾਬਤ ਨਾ ਹੋਣ ਤੇ ਵਾਪਸ ਲੈਣ ਦੀ ਗੱਲ ਕਰਨ ਵਾਲੇ ਅੱਜ ਉਹ ਗਰੀਬ ਮਜੀਠੀਆ ਸਦਨ ਵਿੱਚ ਆਏ ਕਿਉਂ ਨਹੀਂ ਹਨ? ਜੇਕਰ ਸੱਚੇ ਹਨ ਤਾਂ ਆਪਣੀ ਗੱਲ ਰੱਖਦੇ। ਮੁੱਖ ਮੰਤਰੀ ਨੇ ਕਿਹਾ ਕਿ ਮਜੀਠੀਆ ਪਰਿਵਾਰ ਨੇ ਪਹਿਲੇ ਦਿਨ ਤੋਂ ਹੀ ਗੱਦਾਰੀ ਕੀਤੀ ਹੈ। ਜਲਿਆਂਵਾਲਾ ਬਾਗ ਦੀ ਘਟਨਾ ਤੋਂ ਬਾਅਦ ਮਜੀਠੀਆ ਨੇ ਜਨਰਲ ਡਾਇਰ ਨੂੰ ਰੋਟੀ ਖਵਾਈ ਸੀ ਅਤੇ ਸਿਰ ਪਾਉ ਦਵਾਇਆ ਸੀ। ਉਹਨਾਂ ਨੇ ਕਿਹਾ ਕਿ ਸਿਰੋਪਾਏ ਦੇਣ ਵਾਲੇ ਜਥੇਦਾਰ ਰੂਪ ਸਿੰਘ ਅਕਾਲੀ ਨੇਤਾ ਸਿੰਘ ਸਿਮਰਨਜੀਤ ਸਿੰਘ ਮਾਨ ਦੇ ਨਾਨਾ ਜੀ ਸਨ। ਮੁੱਖ ਮੰਤਰੀ ਨੇ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਹਾਲਾਂਕਿ ਇਸ ਮਾਮਲੇ ਵਿੱਚ ਕਾਫੀ ਮਾਫੀ ਮੰਗ ਚੁੱਕੇ ਹਨ। ਮੁੱਖ ਮੰਤਰੀ ਨੇ ਕਿਹਾ ਕਿ ਅੱਜ ਨਾਭਾ ਜੇਲ੍ਹ ਵਿੱਚ ਬੈਠ ਬੈਠ ਬੈਠਾ ਸਿਰਹਾਣਾ ਮੰਗ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜੇਲ੍ਹ ਵਿੱਚ ਕੋਈ ਸਿਰਹਾਣਾ ਨਹੀਂ ਮਿਲਦਾ। ਮੁੱਖ ਮੰਤਰੀ ਨੇ ਕਿਹਾ ਕਿ ਉਹਨਾਂ ਨੂੰ ਕੋਈ ਬਦਲਾਖੋਰੀ ਨੀਤੀ ਨਹੀਂ ਬਦਲਾਖੋਰੀ ਨੀਤੀ ਬਦਲਾਖੋਰੀ ਨਹੀਂ ਕੀਤੀ ਗਈ, ਕਾਨੂੰਨ ਮੁਤਾਬਕ ਕੰਮ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਚਾਰ ਪੰਜ ਆਗੂ ਲੋਕਤੰਤਰ ਤਰੀਕਾ ਨਾ ਹੁਣ ਗੱਲ ਕਰ ਰਹੇ ਹਨ। ਯਾਨੀ ਕਿ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਚਾਰ ਪੰਜ ਆਗੂ ਹੈਗੇ ਨੇ ਨਾ ਕਾਂਗਰਸ ਪਾਰਟੀ ਦੇ, ਜਿਹੜੇ ਲੋਕਤੰਤਰ ਤੇ ਸੰਵਿਧਾਨ ਦੀਆਂ ਗੱਲਾਂ ਕਰ ਰਹੇ ਨੇ ਕਿ ਇਹ ਬਿਲਕੁਲ ਕਾਨੂੰਨ ਦੇ ਵਿਰੁੱਧ ਹੈ, Bikram Majithia ਅਤੇ ਉਹਨਾਂ ਦੀ ਧਰਮ ਪਤਨੀ ਉੱਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਉਹਨਾਂ ਕਿਹਾ ਕਿ ਆਪਣੀਆਂ ਗੱਲਾਂ ਤੋਂ ਬਾਜ਼ ਆ ਜਾਓ। ਜਿਹੜੇ ਚਾਰ ਪੰਜ ਆਗੂ ਨੇ ਕਾਂਗਰਸ ਪਾਰਟੀ ਦੇ, ਉਹ ਨਾ ਹੋਵੇ ਕਿਤੇ ਇਹਨਾਂ ਨੂੰ ਜੇਲ੍ਹ ਦਾ ਮੂੰਹ ਦੇਖਣਾ ਪੈ ਜਾਵੇ, ਕਿਉਂਕਿ ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਪਵਿੱਤਰ ਧਰਤੀ ਹੈ। ਨਸ਼ਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਗੁਰੂਆਂ ਪੀਰਾਂ ਦੀ ਧਰਤੀ ਤੇ ਇਸ ਪਵਿੱਤਰ ਧਰਤੀ ਨੂੰ ਜੇਕਰ ਕੋਈ ਨਸ਼ੇ ਦੇ ਨਾਲ ਪੋਲਿਊਟ ਕਰੇਗਾ, ਉਸ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਹਾ ਕਿ ਸਿਰਹਾਣੇ, ਬੈੱਡ, ਏਸੀ ਮੰਗੇ ਜਾ ਰਹੇ ਨੇ ਤੇ ਭਾਈ ਤੁਸੀਂ ਗੁਰਸ਼ਰੇ ਵੀ ਤਾਂ ਤੁਸੀਂ ਉਡਾਏ ਨੇ, ਪੰਜਾਬ ਦੇ ਵਿੱਚ ਚਿੱਟੇ ਨਾਲ ਨੌਜਵਾਨ ਵੀ ਤਾਂ ਤੁਸੀਂ ਮਾਰੇ ਨੇ, ਜਲਿਆਂਵਾਲੇ ਬਾਗ ਦਾ ਜਿਹੜਾ ਸਾਕਾ ਹੋਇਆ ਸੀ ਉਸ ਦੇ ਜਨਰਲ ਡਾਇਰ ਨੂੰ ਸਰੋਪੇ ਵੀ ਤਾਂ ਤੁਹਾਡੇ ਪਰਿਵਾਰ ਨੇ ਪਵਾਏ ਨੇ, ਅਸੀਂ ਨਹੀਂ ਪਵਾਏ। ਉਹਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੇ ਨਾਨਾ ਵੀ ਸੀ। ਸਿਮਰਨਜੀਤ ਸਿੰਘ ਮਾਨ ਨੇ ਇਸ ਗੱਲ ਦੀ ਮਾਫੀ ਵੀ ਮੰਗੀ ਸੀ। ਯਾਨੀ ਕਿ ਇਹ ਉਹਨਾਂ ਨੇ ਕਿਹਾ ਕਿ ਸ਼ੁਰੂ ਤੋਂ Bikram Majithia ਕੌਮ ਅਤੇ ਪੰਜਾਬ ਵਾਸਤੇ ਗੱਦਾਰ ਰਿਹਾ ਹੈ ਇਹ ਪਰਿਵਾਰ, ਇਸ ਕਰਕੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਕਾਨੂੰਨ ਦੇ ਹਿਸਾਬ ਦੇ ਨਾਲ ਅਸੀਂ ਕਾਰਵਾਈ ਕਰ ਰਹੇ ਹਾਂ। ਜਿਹੜੀ ਵੀ ਗੱਲ ਕੀਤੀ ਜਾਵੇਗੀ, ਉਹ ਕਾਨੂੰਨ ਦੇ ਹਿਸਾਬ ਨਾਲ ਕੀਤੀ ਜਾਵੇਗੀ। ਕਾਨੂੰਨ ਕਹਿੰਦਾ ਹੈ ਕਿ ਇਹੋ ਜਿਹੇ ਆਰੋਪੀਆਂ ਨੂੰ, ਅਪਰਾਧਕਾਂ ਨੂੰ ਮੋਟੀ ਸਜ਼ਾ ਮਿਲਣੀ ਚਾਹੀਦੀ ਹੈ। ਅੱਜ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਦੇ ਵਿੱਚ ਰਗੜੇ ਬੰਨ੍ਹੇ ਚਾਰ ਸੌ ਪੰਜਾਹ ਕਰੋੜ ਰੁਪਏ ਦੀ ਜਾਇਦਾਦ ਨੂੰ ਲੈ ਕੇ। ਉਹਨਾਂ ਕਿਹਾ ਕਿ ਸਾਡੇ ਕੋਲ ਕਿੱਥੋਂ ਨੇ, ਤੁਸੀਂ ਬਣਾਏ ਹੋ। ਜੇਕਰ ਇੰਨੇ ਹੀ ਗਨੀਵ ਕੌਰ ਮਜੀਠੀਆ ਸੱਚੇ ਹੁੰਦੇ ਤੇ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਆਉਣਾ ਚਾਹੀਦਾ ਸੀ, ਆਪਣਾ ਪੱਖ ਰੱਖਦੀ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਦਿੰਦੇ। ਅਸੀਂ ਵੀ ਸਬੂਤਾਂ ਤੋਂ ਬਿਨਾਂ ਗੱਲ ਨਹੀਂ ਕਰਦੇ। ਧੰਨਵਾਦ।